ਸਿੱਖ ਹੈ, ਇਹ ਗੁਰੂ ਨਾਨਕ ਦਾ ਸਿੱਖ ਹੈ। ਭਾਈ ਅੱਡਨ ਸ਼ਾਹ ਇੱਕਦਮ ਖੜੇ ਹੋ ਗਏ, ਜੋਸ਼ ਵਿੱਚ ਆ ਗਏ ਤੇ ਆਖਣ ਲੱਗੇ, ਪੀਰ ਜੀ, ਮੈਂ ਉਸੇ ਗੁਰੂਲੇ ਗੁਰੂ ਦਾ ਸਿੱਖ ਹਾਂ ਜਿਸ ਬਾਰੇ ਇਹ ਬਹਾਦਰ ਸ਼ਾਹ ਪੁੱਛ ਰਿਹਾ। ਖੈਰ, ਬਹਾਦਰ ਸ਼ਾਹ ਬੋਲਿਆ ਕੁਝ ਨਹੀਂ, ਚਲਾ ਗਿਆ, ਬੋਲਿਆ ਨਹੀਂ ਕੁਝ। ਮਗਰੋਂ ਪੀਰ ਜੀ ਕਹਿਣ ਲੱਗੇ ਵੀ ਤੁਹਾਡੇ ਮਨ ਵਿੱਚ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਕੋਈ ਫਰਕ ਹੈ? ਭਾਈ ਅੱਡਨ ਸ਼ਾਹ ਕਹਿਣ ਲੱਗੇ, ਬਿਲਕੁਲ ਨਹੀਂ, ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਸਮਝਦਾ। ਪਰ ਕਹਿਣ ਲੱਗੇ, ਪੀਰ ਜੀ, ਤੁਹਾਡੀ ਭਾਵਨਾ ਦੇ ਵਿੱਚ ਫਰਕ ਸੀ, ਤੁਹਾਡੇ ਕਹਿਣ ਵਿੱਚ ਫਰਕ ਸੀ। ਕਿਉਂ? ਤੁਹਾਨੂੰ ਇਹ ਲੱਗਾ ਵੀ ਕਿਤੇ ਬਹਾਦਰ ਸ਼ਾਹ ਮੇਰਾ ਨੁਕਸਾਨ ਨਾ ਕਰ ਦੇਵੇ, ਮੇਰੀ ਚਮੜੀ ਬਚਾਉਣ ਵਾਸਤੇ ਤੁਸੀਂ ਇਹ ਗੱਲ ਕਹੀ ਹੈ। ਪਰ ਕਹਿਣ ਲੱਗੇ, ਮੈਂ ਆਪਣੀ ਚਮੜੀ ਬਚਾਉਣ ਵਾਸਤੇ ਆਪਣੇ ਗੁਰੂ ਤੋਂ ਮੁਨਕਰ ਹੋ ਜਾਵਾਂ? ਆਪਣੀ ਚਮੜੀ ਬਚਾਉਣ ਵਾਸਤੇ ਆਪਣੇ ਗੁਰੂ ਤੋਂ ਮੁਨਕਰ ਹੋ ਜਾਵਾਂ? ਇਹ ਗੱਲ ਸਮਝਣ ਦਾ ਯਤਨ ਕਰਨਾ ਹੈ। ਰੋਜ਼ ਆਪਾਂ ਅਰਦਾਸ ਵਿੱਚ ਇਹ ਗੱਲ ਕਹਿੰਦੇ ਹਾਂ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਇੱਕ ਹੋਰ ਗੱਲ ਧਿਆਨ ਵਿੱਚ ਰੱਖਣੀ ਹੈ, ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆਂ, ਗੁਰੂ ਨਾਨਕ ਦਸ ਨਹੀਂ ਹੈਗੇ। ਫਿਰ ਧਿਆਨ ਦੇਣਾ, ਨਾਨਕ ਦਸ ਨਹੀਂ ਹੈਗੇ, ਨਾਨਕ ਇੱਕੋ ਹੀ। ਹਾਂ, ਨਾਨਕ ਨੇ ਸਰੀਰ ਬਦਲੇ ਨੇ, ਚੋਲੇ ਬਦਲੇ। ਫਿਰ ਧਿਆਨ ਦੇਣਾ, ਪਹਿਲਾ ਨਾਨਕ, ਦੂਜਾ ਨਾਨਕ, ਤੀਜਾ ਨਾਨਕ ਨਹੀਂ। ਗੁਰੂ ਨਾਨਕ ਦੇਵ ਜੀ ਦਾ ਪਹਿਲਾ ਸਰੂਪ, ਦੂਜਾ ਸਰੂਪ, ਤੀਜਾ ਸਰੂਪ ਆਪਾਂ ਰੋਜ਼ ਪੜ੍ਹਦੇ ਹਾਂ। ਜਦੋਂ ਗੱਲ ਮਹੱਲਾ ਦੂਜਾ ਦੀ ਆਵੇਗੀ ਤੇ ਵਿਆਖਿਆ ਕਰਨ ਲੱਗਿਆਂ ਵਿਆਖਿਆਕਾਰ ਕੀ ਕਹੇਗਾ? ਗੁਰੂ ਨਾਨਕ ਮਹਾਰਾਜ ਦੇ ਦੂਜੇ ਸਰੂਪ। ਜਦੋਂ ਨਾਨਕ ਸ਼ਬਦ ਆਵੇਗਾ, ਫਿਰ ਆਖਣਗੇ ਗੁਰੂ ਨਾਨਕ ਦੇ ਤੀਜੇ ਸਰੂਪ। ਇਹ ਕਦੀ ਨਹੀਂ ਕਹਿਣਗੇ ਪਹਿਲਾ ਨਾਨਕ, ਦੂਜਾ ਨਾਨਕ, ਤੀਜਾ ਨਾਨਕ ਨਹੀਂ, ਨਾਨਕ ਇੱਕ ਹੀ ਹੈ। ਨਾਨਕ ਦਸ ਨਹੀਂ। ਹਾਂ, ਨਾਨਕ ਨੇ ਬਹੁਤ ਵੱਡਾ ਕੰਮ ਕਰਨਾ ਸੀ, ਬਹੁਤ ਵੱਡਾ। ਸਾਧ ਸੰਗਤ, ਰਾਜੇ ਸ਼ੀ ਮੁਕੱਦਮ ਕੁੱਤੇ ਵਾਲੇ ਜਿਹੜੇ ਨੇ, ਇਹ ਬਚਨ ਕਹਿ ਕੇ ਮਹਾਰਾਜ ਨੇ ਬਸ ਨਹੀਂ ਕਰ ਦਿੱਤੀ, ਬਲਕਿ ਇੱਥੋਂ ਤੱਕ ਪਹੁੰਚਣਾ ਸੀ, ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ।
ਮਹਾਰਾਜ ਨੇ ਆਖਿਆ ਸੀ, ਨੀਚਾਂ ਅੰਦਰ ਨੀਚ ਜਾਤ, ਨੀਚੀ ਮੂੰਹ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆ ਸਿਉ ਕਿਆ ਰੀਸ। ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਗੱਲ ਇੱਥੇ ਨਹੀਂ ਸੀ ਰੁਕਣੀ। ਗੱਲ ਸੀ ਜਿਨ ਕੀ ਜਾਤ ਔਰ ਕੁਲ ਮਾਈ, ਸਰਦਾਰੀ ਨ ਭਈ ਕਦਾਈ, ਤਿਨ ਕੋ ਮੈਂ ਸਰਦਾਰ ਬਣਾਉ, ਤਬੇ ਗੋਬਿੰਦ ਸਿੰਘ ਨਾਮ ਕਹਾਉ। ਐਵੇਂ ਨਹੀਂ, ਆਪ ਜੀ ਨੂੰ ਪਤਾ ਹੈ ਚੌਦਾਂ ਸੌ ਉਨੱਤਰ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਤੱਕ ਦੋ ਸੌ ਤੀਹ ਸਾਲ ਬਣਦੇ, ਜਿਹੜੇ ਬਾਬਾ ਜੀ ਨੇ ਸਰੀਰ ਵਿੱਚ ਵਿਚਰ ਕੇ ਉਹ ਇਨਸਾਨ ਜਗ ਦੇ ਅੰਦਰ ਪੈਦਾ ਕਰ ਦਿੱਤਾ, ਜਿਸ ਦੀ ਵਿਆਖਿਆ ਆਪਾਂ ਕਲਗੀਧਰ ਮਹਾਰਾਜ ਦੇ ਬਚਨਾਂ ਰਾਹੀਂ ਪੜ੍ਹਦੇ ਹਾਂ। ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ, ਮੜੀ ਮਟ ਭੂਲ ਨ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਖਾਲਸ ਜਾਣੈ। ਗੁਰੂ ਨਾਨਕ ਦਾ ਕਾਰਜ ਬਹੁਤ ਵੱਡਾ ਸੀ। ਇਸ ਵਾਸਤੇ ਜਾਮੇ ਸਰੀਰ ਸਤਿਗੁਰੂ ਮਹਾਰਾਜ ਨੇ ਦਸ ਧਾਰਨ ਕੀਤੇ ਤੇ ਉਸ ਤੋਂ ਬਾਅਦ ਫੇਰ ਆ ਕਿਰਪਾ ਕੀਤੀ। ਆਪ ਜੀ ਬਹੁਤ ਵਾਰੀ ਇਹ ਬਚਨ ਪੜ੍ਹਦੇ। ਜਦੋਂ ਸਿੱਧਾਂ ਨੇ ਸਵਾਲ ਕੀਤਾ ਨਾ, ਆਖਿਆ ਕਵਨ ਮੂਲ ਕਵਨ ਮਤ ਵੇਲਾ, ਕੌਣ ਗੁਰੂ ਜਿਸ ਕਾ ਤੂੰ ਚੇਲਾ। ਉੱਥੇ ਆਖਿਆ ਸੀ ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਤੁਮ ਚੇਲਾ। ਗੁਰੂ ਤਾਂ ਉਦੋਂ ਹੀ ਕਹਿ ਦਿੱਤਾ, ਪਰ ਸਤਿਗੁਰੂ ਮਹਾਰਾਜ ਨੇ ਸਾਧ ਸੰਗਤ ਪਹਿਲੇ ਜਾਮੇ ਦੇ ਅੰਦਰ ਹੀ ਉਪਦੇਸ਼ ਜਿਹੜਾ ਹੈ ਉਹ ਸ਼ਬਦ ਦੇ ਰਾਹੀਂ ਦਿੱਤਾ ਹੈ, ਬਾਣੀ ਦੇ ਰਾਹੀਂ ਦਿੱਤਾ ਹੈ। ਤੇ ਇਹ ਬਾਣੀ ਆਸਾ ਹੱਥ ਕਿਤਾਬ ਕਛ ਵਾਲੀ ਗੱਲ ਆਪਾਂ ਪੜ੍ਹਦੇ। ਪੁੱਛਣ ਫੋਲ ਕਿਤਾਬ ਨੂੰ ਵੱਡਾ ਹਿੰਦੂ ਕਿ ਮੁਸਲਮਾਨ ਹੋਈ, ਬੇਸ਼ੱਕ ਵਿਦਵਾਨਾਂ ਨੇ ਕੁਝ ਅਰਥ ਉਵੇਂ ਕਰ ਦਿੱਤੇ ਨੇ ਵੀ ਉਹਨਾਂ ਨੇ ਆਪਣੀ ਕਿਤਾਬ ਖੋਲ੍ਹੀ, ਆਪਣਾ ਕੁਰਾਨ ਖੋਲ੍ਹਿਆ, ਆਪਣੇ ਮਜ਼ਹਬ ਦਾ ਗ੍ਰੰਥ ਖੋਲ੍ਹਿਆ ਤੇ ਪੁੱਛਿਆ ਬਾਬਾ ਨਾਨਕ ਜੀ ਨੂੰ, ਇਹ ਦੱਸੋ ਵੱਡਾ ਹਿੰਦੂ ਹੈ ਜਾਂ ਮੁਸਲਮਾਨ। ਪਰ ਬਹੁਤ ਸਾਰੇ ਵਿਦਵਾਨ ਇਸ ਗੱਲ ਨਾਲ ਸਹਿਮਤ ਨੇ ਕਿ ਉਹਨਾਂ ਨੇ ਬਾਬਾ ਨਾਨਕ ਨੂੰ ਉਸ ਕਿਤਾਬ ਵੱਲ ਇਸ਼ਾਰਾ ਕੀਤਾ ਹੈ ਜਿਹੜੀ ਉਹਨਾਂ ਨੇ ਕੱਛ ਵਿੱਚ ਮਾਰੀ ਹੋਈ, ਜਿਹੜੀ ਕੱਛ ਵਿੱਚ ਮਾਰੀ ਹੋਈ। ਸਤਿਗੁਰੂ ਮਹਾਰਾਜ ਬਾਣੀ ਦੀ ਸੰਭਾਲ ਕਰਦੇ ਰਹੇ। ਤਿਤ ਮੈਲ ਜੋ ਸ਼ਬਦ ਹੋਵਾ, ਜੋਗ ਪੋਥੀ ਅੰਗਦ ਕੋ ਮਿਲੀ। ਇਹ ਸਤ ਸੰਗਤ ਬਚਨ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪ੍ਰਚਾਰ ਦੌਰਿਆਂ ਦੇ ਵਿੱਚ ਆ ਜਿਹੜੇ ਪੰਦਰਾਂ ਭਗਤਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਉਹਨਾਂ ਦੀ ਬਾਣੀ, ਉਹਨਾਂ ਦੇ ਸ਼ਬਦ ਉਹ ਆਪ ਉਸ ਵੇਲੇ ਲੈ ਕੇ ਆਏ। ਠੀਕ ਹੈ, ਮੈਂ ਨਾਲ ਦੀ ਨਾਲ ਦੂਜਾ ਪਾਸਾ ਵੀ ਰੱਖੀ ਜਾਵਾਂਗਾ। ਸੂਰਜ ਪ੍ਰਤਾਪ ਨੂੰ ਆਪਾਂ ਪੜ੍ਹੀਏ ਨਾਨਕ ਪ੍ਰਕਾਸ਼ ਦੇ ਅੰਦਰ ਜਾਂ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ, ਇਹ ਗੱਲ ਸਾਨੂੰ ਲਿਖੀ ਮਿਲੇਗੀ ਕਿ ਭਗਤ ਆਪ ਹਾਜ਼ਰ ਹੋ ਕੇ ਬਾਣੀ ਲਿਖਾਉਂਦੇ ਨੇ। ਪਰ ਮੈਂ ਬੇਨਤੀ ਕਰਾਂਗਾ ਨਹੀਂ, ਇਸ ਗੱਲ ਨਾਲ ਸਾਰੇ ਵਿਦਵਾਨ ਸਹਿਮਤ ਨੇ ਕਿ ਬਾਬਾ ਨਾਨਕ ਜੀ ਆਪਣੇ ਤੋਂ ਦੋ ਸਦੀਆਂ, ਤਿੰਨ ਸਦੀਆਂ ਪਹਿਲਾਂ ਹੋ ਚੁੱਕੇ ਭਗਤਾਂ ਦੇ ਟਿਕਾਣਿਆਂ ਤੋਂ ਉਹਨਾਂ ਦੇ ਸ਼ਬਦ ਲੈ ਕੇ ਆਏ। ਆਪਾਂ ਕਈ ਵਾਰੀ ਇੱਕ ਬਚਨ ਪੜ੍ਹਦੇ ਸੁਣਦੇ ਹਾਂ ਵੀ ਸਰਬ ਧਰਮ ਸੰਮੇਲਨ ਜਿਹੜਾ ਨਾ ਉਹ ਹੋ ਰਿਹਾ, ਸਰਬ ਧਰਮ ਸੰਮੇਲਨ ਕਦੀ ਕਦੀ ਹੁੰਦਾ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਗਾਈ ਜਾਂਦੀ ਹੈ, ਪਿਆਰਿਓ ਧਿਆਨ ਰੱਖਿਓ, ਉੱਥੇ ਰੋਜ਼ ਸਰਬ ਧਰਮ ਸੰਮੇਲਨ ਹੋ ਰਿਹਾ ਹੈ। ਰੋਜ਼ ਕਦੀ ਮੁੱਖ ਵਾਕ ਭਗਤ ਰਵਿਦਾਸ ਜੀ ਦਾ ਆ ਰਿਹਾ, ਕਦੀ ਕਬੀਰ ਸਾਹਿਬ ਦਾ ਆ ਰਿਹਾ, ਕਦੀ ਨਾਮਦੇਵ ਜੀ ਦਾ ਆ ਰਿਹਾ। ਕਦੀ ਆਪਾਂ ਆਖਿਆ ਵੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮੁੱਖ ਵਾਕ ਸਾਨੂੰ ਪ੍ਰਾਪਤ ਨਹੀਂ ਹੋਇਆ, ਹੁਕਮਨਾਮਾ ਸਾਨੂੰ ਪ੍ਰਾਪਤ ਨਹੀਂ ਹੋਇਆ, ਅਸੀਂ ਇਹ ਜ਼ਰੂਰ ਕਹਾਂਗੇ ਕਿ ਭਗਤ ਜੀ ਦੀ ਬਾਣੀ ਵਿੱਚੋਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ, ਉਸ ਵਿੱਚੋਂ ਸ਼ਬਦ ਆਇਆ, ਪਰ ਕਹਾਂਗੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਕਿਸੇ ਵੀ ਭਗਤ ਦਾ ਆ ਜਾਵੇ, ਅਸੀਂ ਉਹਨੂੰ ਸਤਿਕਾਰ ਨਾਲ ਇਹੋ ਹੀ ਕਹਿੰਦੇ ਹਾਂ ਵੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਵਾਕ ਆ ਰਿਹਾ। ਆਪਣੇ ਗੁਰਦੁਆਰਿਆਂ ਦੇ ਅੰਦਰ ਵੀ ਲਿਖਿਆ ਹੁੰਦਾ ਅੱਜ ਦਾ ਹੁਕਮਨਾਮਾ, ਅੱਜ ਦਾ ਮੁੱਖ ਵਾਕ। ਕੀ ਜਿੱਦਣ ਫਰੀਦ ਜੀ ਦਾ ਆਉਂਦਾ ਹੈ, ਨਾਮਦੇਵ ਜੀ ਦਾ ਆਉਂਦਾ ਹੈ, ਜਾਂ ਰਵਿਦਾਸ ਜੀ ਦਾ ਆਉਂਦਾ ਹੈ, ਜਾਂ ਕਬੀਰ ਸਾਹਿਬ ਦਾ ਆਉਂਦਾ ਹੈ, ਆਪਾਂ ਉਹ ਤੋਂ ਬਦਲਦੇ ਨਹੀਂ ਕਿ ਅੱਜ ਗੁਰੂ ਦਾ ਮੁੱਖ ਵਾਕ ਨਹੀਂ, ਅੱਜ ਗੁਰੂ ਦਾ ਹੁਕਮਨਾਮਾ ਨਹੀਂ। ਨਹੀਂ, ਹੈਰਾਨਗੀ ਦੀ ਗੱਲ ਇਹ ਹੈ, ਆਪ ਧਿਆਨ ਰੱਖਿਓ, ਪੰਦਰਾਂ ਭਗਤਾਂ ਦੇ ਵਿੱਚ ਉਹ ਵੀ ਭਗਤ ਬੈਠਾ ਹੋਇਆ ਜਿਹਦੀ ਕੇਵਲ ਤੇ ਕੇਵਲ ਇੱਕੋ ਪੰਕਤੀ ਹੈ, ਪੂਰਾ ਸ਼ਬਦ ਵੀ ਨਹੀਂ, ਇੱਕੋ ਪੰਕਤੀ ਸੂਰਦਾਸ ਇੱਕੋ ਪੰਕਤੀ, ਸਾਰੇ ਸ਼ਬਦ ਨਹੀਂ, ਪੂਰਾ ਸ਼ਬਦ ਵੀ ਨਹੀਂ, ਚਾਰ ਪਦੇ ਹੋਣ ਜਾਂ ਦੋ ਪਦੇ ਹੋਣ, ਨਹੀਂ, ਕੇਵਲ ਇੱਕ ਪੰਕਤੀ, ਛਾਡ ਰੇ ਮਨ ਹਰ ਬਿਮੁਖਨ ਕਾ ਸੰਗ। ਪਰ ਉਹ ਵੀ ਸਤਿਗੁਰਾਂ ਨੂੰ ਪਿਆਰੀ ਲੱਗੀ, ਸਤਿਗੁਰਾਂ ਨੇ ਉਹ ਵੀ ਐਡ ਕਰ ਦਿੱਤੀ, ਦਰਜ ਕਰ ਦਿੱਤੀ। ਇਸੇ ਵਾਸਤੇ ਜਿਹੜੇ ਉਹ ਚਾਰ ਭਗਤ ਆਏ ਸੀ ਲਾਹੌਰ ਦੇ ਰਹਿਣ ਵਾਲੇ, ਉਹਨਾਂ ਨੇ ਇਤਰਾਜ਼ ਵੀ ਕੀਤਾ ਵੀ ਸਾਡੇ ਤੋਂ ਕਈ ਸਦੀਆਂ ਪਹਿਲਾਂ ਹੋ ਚੁੱਕੇ ਜਿਹੜੇ ਭਗਤ ਜੀ ਨੇ, ਉਹਨਾਂ ਦੀ ਬਾਣੀ ਤੁਸੀਂ ਦਰਜ ਕਰ ਲਈ, ਅਸੀਂ ਤੁਹਾਡੇ ਕੋਲ ਬੈਠੇ ਹੋਏ ਹਾਂ, ਸਾਨੂੰ ਯਾਦ ਹੀ ਨਹੀਂ ਕੀਤਾ। ਤੇ ਮਹਾਰਾਜ ਨੇ ਸਾਧ ਸੰਗਤ ਬੜਾ ਸਤਿਕਾਰ ਦਿੱਤਾ, ਬੜਾ ਸਤਿਕਾਰ ਦਿੱਤਾ। ਮੈਂ ਇੱਕ ਵਿਦਵਾਨ ਦੇ ਬਚਨ ਪੜ੍ਹ ਰਿਹਾ ਸੀ, ਉਹਨੇ ਬੜੇ ਬਚਨ ਕਹੇ ਨੇ ਸੋਹਣੇ। ਕਹਿੰਦਾ ਵੀ ਜਿਸ ਦੀ ਬਾਣੀ ਹੈ ਉਹਨੂੰ ਹੰਕਾਰ ਨਹੀਂ, ਜਿਨ੍ਹਾਂ ਦੇ ਰਾਹੀਂ ਆਈ ਉਹਨਾਂ ਨੂੰ ਹੰਕਾਰ ਨਹੀਂ, ਤੇ ਜਿਹੜੇ ਪੜ੍ਹਨ ਵਾਲੇ ਨੇ, ਵਿਚਾਰਨ ਵਾਲੇ ਨੇ, ਇਹ ਹੰਕਾਰੀ ਕਿਉਂ? ਬੜੀ ਸੇਧ ਵਾਲੀ ਗੱਲ ਹੈ, ਬੜੀ ਉਪਦੇਸ਼ ਦੇਣ ਵਾਲੀ ਗੱਲ ਹੈ। ਹਰ ਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਨਾਵਈ। ਉਹਨੂੰ ਕੋਈ ਹੰਕਾਰ ਨਹੀਂ ਜਿਹਦੀ ਬਾਣੀ, ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੈਰਾਗੀ। ਕੋਈ ਹੰਕਾਰ ਨਹੀਂ। ਤੇ ਜਿਨ੍ਹਾਂ ਦੇ ਰਾਹੀਂ ਆਈ ਉਹਨਾਂ ਨੂੰ ਕੋਈ ਹੰਕਾਰ ਨਹੀਂ। ਆ ਹੁਣ ਸਾਡੇ ਕੋਲ ਕੋਈ ਆ ਜਾਵੇ ਵੀ ਤੁਸੀਂ ਇੰਨੇ ਬੰਦਿਆਂ ਦੀ ਲਿਸਟ ਬਣਾ ਦਿੱਤੀ, ਮੇਰਾ ਵੀ ਨਾਂ ਲਿਖ ਦਿਓ। ਪਹਿਲੀ ਗੱਲ, ਉਖੜੀ ਕੁਹਾੜੀ ਵਾਂਗ, ਉਖੜੀ ਕੁਹਾੜੀ ਜਾਣਦੇ ਹੋ? ਜਿਹੜੀ ਦਸਤਾ ਢਿੱਲਾ ਹੋਵੇ ਤੇ ਵਿੱਚੋਂ ਨਿਕਲ ਕੇ ਜਾ ਕੇ ਅਗਲੇ ਦੇ ਮੱਥੇ ਤੇ ਲੱਗੇ। ਉਖੜੀ ਕੁਹਾੜੀ ਵਾਂਗੂ ਬੋਲਾਂਗੇ, ਚੱਲ ਚੱਲ ਤੂੰ, ਅਸੀਂ ਲਿਸਟ ਬਣਾ ਲਈ। ਮੇਰੀ ਬੇਨਤੀ ਨਹੀਂ, ਪਹਿਲਾਂ ਸਾਨੂੰ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਬੜੇ ਪਿਆਰ ਨਾਲ ਜਵਾਬ ਵੀ ਦੇਣਾ ਹੈ। ਤੇ ਸਾਡੇ ਉਸਤਾਦ ਜੀ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲੇ ਇੱਕ ਗੱਲ ਸਾਨੂੰ ਆਮ ਪੜ੍ਹਾਉਂਦਿਆਂ ਸਿਖਾਉਂਦੇ ਹੁੰਦੇ ਸੀ। ਉਹ ਆਖਦੇ ਸੀ, ਕਾਣੇ ਨੂੰ ਕਾਣਾ ਨਾ ਆਖੀਏ, ਲਹਿੰਦੀ ਲਈਏ ਰੱਖ, ਕੋਲ ਬਹਾ ਕੇ ਪੁੱਛੀਏ ਭਾਈਆ ਜੀ ਕਿੱਦਾਂ ਗਈ ਅੱਖ। ਮੇਰੀ ਬੇਨਤੀ, ਕਹਿਣਾ ਕਾਣਾ ਹੀ ਕਿਉਂਕਿ ਅੱਖ ਜੀ ਚਲੀ ਗਈ, ਪਰ ਕਾਣੇ ਨੂੰ ਕਾਣਾ ਕਵਾਂਗੇ ਗੁੱਸਾ ਕਰ ਜਾਏਗਾ। ਜੇ ਉਹਨੂੰ ਪਿਆਰ ਨਾਲ ਪੁੱਛਾਂਗੇ, ਕਾਣੇ ਨੂੰ ਕਾਣਾ ਨਾ ਆਖੀਏ, ਲਹਿੰਦੀ ਰਹੀਏ ਰੱਖ, ਕੋਲ ਬਹਾ ਕੇ ਪੁੱਛੀਏ ਭਾਈਆ ਜੀ ਕਿੱਦਾਂ ਗਈ ਅੱਖ, ਕਾਣਾ ਫਿਰ ਵੀ ਕਹਿ ਦਿੱਤਾ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਆਏ, ਇਹ ਚਾਰ ਭਗਤ ਜਿਨ੍ਹਾਂ ਦੇ ਆਪਾਂ ਨਾਮ ਪੜ੍ਹਦੇ ਹਾਂ, ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਕਹਿਣ ਲੱਗੇ ਮਹਾਰਾਜ ਸਾਨੂੰ ਯਾਦ ਹੀ ਨਹੀਂ ਕੀਤਾ। ਤੇ ਮਹਾਰਾਜ ਕਹਿਣ ਲੱਗੇ ਗੁਰੂ ਅਰਜਨ ਦੇਵ ਜੀ, ਭਾਈ ਤੁਸੀਂ ਆਏ ਹੋ, ਤੁਹਾਡਾ ਮਾਣ ਹੈ, ਤੁਹਾਡਾ ਸਤਿਕਾਰ ਹੈ, ਤੁਸੀਂ ਆਪਣੀਆਂ ਰਚਨਾਵਾਂ ਸੁਣਾਓ, ਤੁਹਾਡੀਆਂ ਵੀ ਦਰਜ ਕਰ ਲਈਏ, ਪਰ ਇੱਕ ਸ਼ਰਤ ਹੈ ਸਾਡੀ, ਕੰਡੀਸ਼ਨ ਹੈ। ਉਹ ਕੀ ਆ? ਵੀ ਜੇ ਤੁਹਾਡੀਆਂ ਰਚਨਾਵਾਂ, ਜੇ ਤੁਹਾਡੀ ਉਚਾਰਨ ਕੀਤੀ ਹੋਈ ਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿਧਾਂਤ ਦੇ ਮੁਤਾਬਕ ਹੋਵੇ। ਇੱਕ ਮੈਂ ਫਿਰ ਬੇਨਤੀ ਕਰਾਂਗਾ, ਅੱਜ ਗੁਰੂ ਨਾਨਕ ਦਾ ਸਿਧਾਂਤ ਜਿਹੜਾ ਹੈ ਨਾ, ਉਹ ਪਿਆਰਿਓ ਖੰਭ ਲਾ ਕੇ ਉੱਡ ਗਿਆ ਜੀ, ਖੰਭ ਲਾ ਕੇ ਉੱਡ ਗਿਆ। ਤੁਹਾਡੇ ਵਿੱਚੋਂ ਵੀ ਸ਼ਾਇਦ ਕਿਸੇ ਨੇ ਯੂਟਿਊਬ ਤੇ ਵੇਖਿਆ ਹੋਵੇ, ਇੱਕ ਸਿੰਘ ਕਿਸੇ ਜਗ੍ਹਾ ਤੇ ਜਿੱਥੇ ਸੈਮੀਨਾਰ ਹੋ ਰਿਹਾ ਸੀ, ਗ੍ਰੰਥੀ ਕੈਸਾ ਹੋਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਗ੍ਰੰਥੀ ਦਾ ਵੀ ਪ੍ਰਕਾਸ਼ ਹੈ। ਗ੍ਰੰਥ ਦੇ ਨਾਲ ਹੀ ਗ੍ਰੰਥੀ ਵੀ ਹੋਂਦ ਵਿੱਚ ਆਇਆ, ਉਦੋਂ ਪਹਿਲਾਂ ਗ੍ਰੰਥੀ ਕੋਈ ਨਹੀਂ ਸੀ, ਕਿਉਂਕਿ ਬਾਬਾ ਬੁੱਢਾ ਜੀ ਨੂੰ ਨਾਂ ਨਹੀਂ ਮਿਲਿਆ। ਸੈਮੀਨਾਰ ਰੱਖਿਆ ਗਿਆ ਹੈ ਕਿ ਗ੍ਰੰਥੀ ਕਿਹੋ ਜਿਹਾ ਹੋਵੇ। ਹਰ ਵਿਚਾਰਵਾਨ ਨੇ ਆਪਣੇ ਵਿਚਾਰ ਦਿੱਤੇ ਵੀ ਗ੍ਰੰਥੀ ਬਾਬਾ ਬੁੱਢਾ ਜੀ ਵਰਗਾ ਹੋਣਾ ਚਾਹੀਦਾ, ਗ੍ਰੰਥੀ ਭਾਈ ਮਨੀ ਸਿੰਘ ਵਰਗਾ ਹੋਣਾ ਚਾਹੀਦਾ। ਹੁਣ ਉੱਥੇ ਬੈਠਾ ਹੋਇਆ ਇੱਕ ਪ੍ਰਚਾਰਕ, ਉਹਦੀ ਵੀ ਵਾਰੀ ਆਈ, ਉਹਨੂੰ ਟਾਈਮ ਮਿਲਿਆ। ਉਹ ਕਹਿਣ ਲੱਗਾ ਵੀ ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਟੌਪਿਕ ਚੇਂਜ ਕਰ ਦਿਆਂ, ਕਿਉਂਕਿ ਇਹਦੇ ਤੇ ਬੜਾ ਕੁਝ ਬੋਲਿਆ ਗਿਆ। ਬਾਬਾ ਬੁੱਢਾ ਜੀ ਵਰਗਾ ਗ੍ਰੰਥੀ ਨਹੀਂ ਹੋ ਸਕਦਾ, ਸਿਰੇ ਦੀ ਗੱਲ ਹੈ। ਭਾਈ ਮਨੀ ਸਿੰਘ ਵਰਗਾ ਗ੍ਰੰਥੀ ਨਹੀਂ ਹੋ ਸਕਦਾ, ਸਿਰੇ ਦੀ ਗੱਲ ਹੈ। ਇਸ ਤੋਂ ਬਾਅਦ ਮੈਂ ਕੀ ਕਹਾਂਗਾ? ਕਹਿੰਦੇ ਤੁਸੀਂ ਬੜਾ ਕੁਝ ਕਹਿ ਦਿੱਤਾ। ਪਰ ਉਹ ਕਹਿਣ ਲੱਗੇ ਵੀ ਮੈਂ ਇਜਾਜ਼ਤ ਚਾਹਨਾ ਵੀ ਆਪਾਂ ਇਹ ਟੌਪਿਕ ਚੇਂਜ ਕਰ ਦਈਏ। ਹੁਣ ਠਣਕ ਤਾਂ ਉਹਨਾਂ ਦੇ ਵੀ ਗਈ ਜਿਨ੍ਹਾਂ ਨੇ ਸੈਮੀਨਾਰ ਰੱਖਿਆ ਹੋਇਆ, ਪ੍ਰਬੰਧਕ ਸੱਜਣਾ ਨੇ, ਉਹਨਾਂ ਨੂੰ ਪਤਾ ਲੱਗ ਗਿਆ, ਪਰ ਹੁਣ ਕਹਿ ਨਹੀਂ ਸਕਦੇ ਵੀ ਚੇਂਜ ਨਾ ਕਰਿਓ। ਕਹਿਣ ਲੱਗੇ ਕਰ ਲਓ ਚੇਂਜ। ਕਹਿੰਦੇ ਵੀ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਪ੍ਰਬੰਧਕ ਕੈਸਾ ਹੋਵੇ। ਫਿਰ ਧਿਆਨ ਦਿਓ, ਪ੍ਰਬੰਧਕ ਕੈਸਾ ਹੋਵੇ।
ਜਦੋਂ ਕਹਿੰਦੇ ਮੈਂ ਗੱਲ ਸ਼ੁਰੂ ਕੀਤੀ, ਕਹਿਣ ਲੱਗੇ ਸਿਰੇ ਦੀ ਗੱਲ ਹੈ ਬਾਬਾ ਬੁੱਢਾ ਜੀ, ਭਾਈ ਮਨੀ ਸਿੰਘ, ਪਰ ਮੈਨੂੰ ਕਿਰਪਾ ਕਰਕੇ ਦੱਸਿਓ ਬਾਬਾ ਬੁੱਢਾ ਜੀ ਦੇ ਟਾਈਮ ਪ੍ਰਬੰਧਕ ਕੌਣ ਸੀ? ਬਾਬਾ ਬੁੱਢਾ ਜੀ ਦੇ ਟਾਈਮ ਪ੍ਰਬੰਧਕ ਕੌਣ ਸੀ? ਉਸ ਵੇਲੇ ਸਾਧ ਸੰਗਤ ਇੱਕ ਜ਼ਬਾਨ ਹੋ ਕੇ ਕਹਿਣਾ ਪਿਆ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ। ਕਹਿਣ ਲੱਗੇ ਭਾਈ ਮਨੀ ਸਿੰਘ ਜੀ ਦੇ ਟਾਈਮ ਪ੍ਰਬੰਧਕ ਕੌਣ ਸੀ? ਫਿਰ ਧਿਆਨ ਦੇਵਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹੁਣ ਸਾਧ ਸੰਗਤ ਅੱਜ ਵੇਖਣਾ ਹੈ, ਗੁਰਦੁਆਰੇ ਦੇ ਅੰਦਰ ਚੱਲਦੀ ਕਿਸ ਦੀ ਹੈ, ਗੁਰੂ ਦੀ ਜਾਂ ਪ੍ਰਬੰਧਕਾਂ ਦੀ? ਬਾਰ-ਬਾਰ ਇਹ ਕਿਉਂ ਕਿਹਾ ਜਾਂਦਾ ਹੈ ਵੀ ਗੁਰੂ ਸਿਧਾਂਤ ਜਿਹੜਾ ਗੁਰਦੁਆਰੇ ਦੇ ਅੰਦਰ ਹੋਣਾ ਚਾਹੀਦਾ? ਹਾਂ, ਜੇ ਗੁਰੂ ਸਿਧਾਂਤ ਆਪਾਂ ਚਲਾਣਾ ਨਾ, ਤੇ ਫਿਰ ਗੁਰੂ ਦੀ ਮੰਨਣੀ ਪਏਗੀ, ਫਿਰ ਗੁਰੂ ਦੇ ਦੱਸੇ ਮੁਤਾਬਕ ਚੱਲਣਾ ਪਏਗਾ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੁ ਕਾਰ ਕਮਾਏ ਜੀਉ। ਗੁਰਸਿੱਖੀ ਦਾ ਕਰਮ ਇਹ, ਗੁਰ ਫਰਮਾਏ ਗੁਰਸਿੱਖ ਕਰਨਾ। ਸੱਚ ਕੌੜਾ ਹੈ, ਸੱਚ ਜਿਹੜਾ ਹੈ ਨਾ ਕੌੜਾ ਹੈ, ਪਰ ਇਹਨੂੰ ਬਰਦਾਸ਼ਤ ਅੱਜ ਕਰਨਾ ਪਵੇਗਾ। ਅੱਜ ਇਹ ਕਿਉਂ ਕਹਿਣਾ ਪੈ ਰਿਹਾ ਹੈ ਫਲਾਣੇ ਗੁਰੂ ਘਰ ਦੇ ਵਿੱਚ ਗੁਰਮਤ ਨਹੀਂ, ਫਲਾਣੇ ਗੁਰੂ ਘਰ ਦੇ ਵਿੱਚ ਗੁਰਮਤ ਨਹੀਂ? ਪਹਿਲੀ ਗੱਲ ਸਾਨੂੰ ਗੁਰਮਤ ਦਾ ਪਤਾ ਹੀ ਨਹੀਂ, ਗੁਰੂ ਦੀ ਮੱਤ ਹੈ ਕੀ। ਜੇ ਗੁਰੂ ਦੀ ਮੱਤ ਦਾ ਪਤਾ ਲੱਗ ਜਾਵੇ ਤੇ ਭਾਈ ਗੁਰੂ ਦੀ ਮੱਤ ਤੋਂ ਬਾਹਰ ਹੋ ਕੇ ਕੋਈ ਜਿਹੜਾ ਹੈ ਨਾ ਕੋਈ ਕਰਮ ਨਹੀਂ ਕਰੇਗਾ। ਠੀਕ ਹੈ, ਸੁੰਨੀ ਤੇ ਸ਼ੀਆਂ ਦੇ ਵਿੱਚ ਲੜਾਈਆਂ ਨੇ, ਮੁਸਲਮਾਨਾਂ ਦੇ ਵਿੱਚ ਵੀ, ਪਰ ਥਰੂ ਵਰਲਡ ਵੇਖ ਲਓ, ਨਮਾਜ਼ ਦਾ ਢੰਗ ਇੱਕ, ਰੋਜ਼ਿਆਂ ਦਾ ਢੰਗ ਇੱਕ, ਉਹਨਾਂ ਦੀ ਮਰਿਆਦਾ ਵਿੱਚ ਕੋਈ ਫਰਕ ਨਹੀਂ, ਕੋਈ ਸਮਝੌਤਾ ਨਹੀਂ। ਪਰ ਸਾਡਾ ਕੀ ਹੋ ਗਿਆ? ਗੁਰੂ ਸਿਧਾਂਤ ਤੋਂ ਅਸੀਂ ਦੂਰ ਕਿਉਂ ਜਾ ਰਹੇ ਹਾਂ? ਮੈਨੂੰ ਇਸ ਗੁਰੂ ਘਰ ਦੀ ਘਟਨਾ ਯਾਦ ਹੈ, ਤੁਹਾਨੂੰ ਪਤਾ ਹੋਵੇਗਾ, ਪੁਰਾਣੇ ਪ੍ਰਬੰਧਕ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਵੀ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਇੱਥੇ ਹੈੱਡ ਗ੍ਰੰਥੀ ਰਹੇ ਨੇ ਪਹਿਲਾਂ, ਜਦੋਂ ਰਿਹਾਇਸ਼ ਪਿੱਛੇ ਹੁੰਦੀ ਸੀ ਇਸ ਗੁਰੂ ਘਰ ਦੇ ਅੰਦਰ। ਉਹ ਮਿਸ਼ਨਰੀ ਕਾਲਜ ਤੋਂ ਪੜ੍ਹ ਕੇ ਆਏ ਸੀ ਨਵੇਂ ਨਵੇਂ, ਤੇ ਉਹਨਾਂ ਨੇ ਆਹ ਛੋਲਿਆਂ ਦੇ ਪ੍ਰਸ਼ਾਦ ਤੇ ਕਾਫੀ ਪ੍ਰਚਾਰ ਕੀਤਾ ਵੀ ਸ਼ਨੀਚਰਵਾਰ ਨਾ ਲੈ ਕੇ ਆਇਆ ਕਰੋ ਆ ਕਾਲੇ ਛੋਲੇ ਜਿਹੜੇ ਨੇ। ਭਾਈ ਸਾਹਿਬ ਲਗਾਤਾਰ ਕਰਦੇ ਰਹੇ, ਪਰ ਕੋਈ ਫਰਕ ਨਹੀਂ ਪਿਆ, ਕੋਈ ਫਰਕ ਨਹੀਂ ਪਿਆ। ਇੱਥੇ ਤੁਹਾਨੂੰ ਪਤਾ ਹੋਵੇਗਾ, ਸ਼ਾਇਦ ਸਰਦਾਰ ਬਲਵੰਤ ਸਿੰਘ ਜੀ ਸੈਕਟਰੀ ਸੀ, ਡੀਐਸਪੀ, ਉਹ ਇੱਥੇ ਸੈਕਟਰੀ ਸੀ।
ਭਾਈ ਸਾਹਿਬ ਦੇ ਬੋਲਣ ਤੋਂ ਬਾਅਦ ਉਹ ਖੜੇ ਹੋ ਗਏ ਤੇ ਕਹਿਣ ਲੱਗੇ, ਭਾਈ ਸਾਹਿਬ ਤੁਹਾਨੂੰ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਕੋਈ ਫਰਕ ਨਹੀਂ ਪਿਆ, ਛੋਲਿਆਂ ਦਾ ਪ੍ਰਸ਼ਾਦ ਉਸੇ ਤਰ੍ਹਾਂ ਹੀ ਆਈ ਜਾ ਰਿਹਾ। ਪਰ ਹੁਣ ਕਹਿਣ ਲੱਗੇ, ਪ੍ਰਚਾਰ ਤੁਹਾਡਾ ਹੋਵੇਗਾ, ਡਾਂਗ ਸਾਡੀ ਹੋਵੇਗੀ, ਡਾਂਗ ਤੋਂ ਭਾਵ ਅਸੀਂ ਤੁਹਾਡੇ ਮਗਰ ਖੜੇ, ਅਸੀਂ ਤੁਹਾਡੇ ਮਗਰ ਖੜੇ। ਤੇ ਉਹਨਾਂ ਨੇ ਗੱਲ ਅਨਾਉਂਸ ਕੀਤੀ ਸੀ ਇਸੇ ਗੁਰੂ ਘਰ ਦੇ ਅੰਦਰ ਵੀ ਸਾਧ ਸੰਗਤ, ਆ ਜਿਹੜਾ ਸ਼ਨੀਚਰਵਾਰ ਆ ਰਿਹਾ ਹੈ, ਛੋਲਿਆਂ ਦਾ ਪ੍ਰਸ਼ਾਦ ਦਰਸ਼ਨੀ ਡਿਉਢੀ ਤੱਕ ਆਵੇਗਾ। ਉਸ ਤੋਂ ਬਾਅਦ ਇਹ ਪ੍ਰਸ਼ਾਦ ਦਰਸ਼ਨੀ ਡਿਉਢੀ ਵੀ ਅਗਲੇ ਸ਼ਨੀਚਰਵਾਰ ਨਹੀਂ ਦਿੱਤਾ ਜਾਏਗਾ ਵਰਤਾਨ, ਸੜਕ ਤੇ ਵਰਤਾ ਸਕਦੇ। ਤੇ ਜੇ ਅਗਲੇ ਸ਼ਨੀਚਰਵਾਰ ਲਿਆਂਦਾ ਤੇ ਫਿਰ ਸੜਕ ਤੇ ਵੀ ਨਹੀਂ ਵਰਤਾਨ ਦਿੱਤਾ ਜਾਵੇਗਾ, ਗੁਰੂ ਘਰ ਤੋਂ ਕਿਤੇ ਪਾਸੇ ਜਾ ਕੇ ਵਰਤਾ ਲਓ। ਤੇ ਤਿੰਨ ਹਫ਼ਤੇ ਨਹੀਂ ਸੀ ਲੱਗੇ, ਇੱਥੇ ਇਹ ਪ੍ਰਸ਼ਾਦ ਆਣਾ ਬੰਦ ਹੋ ਗਿਆ ਸੀ। ਹੁਣ ਨਹੀਂ ਮੈਨੂੰ ਪਤਾ ਵੀ ਕੀ ਹਾਲਤ ਹੈ, ਪਰ ਉਸ ਵੇਲੇ ਜਦੋਂ ਗਿਆਨੀ ਸਤਨਾਮ ਸਿੰਘ ਜੀ ਇੱਥੇ ਸੇਵਾ ਕਰਦੇ ਰਹੇ ਨੇ, ਇਹ ਸਾਧ ਸੰਗਤ ਕਰਮ ਕਾਂਡ ਜਿਹੜਾ ਹੈ ਚਿਰਾਂ ਤੋਂ ਚੱਲਿਆ ਆਂਦਾ, ਜਦੋਂ ਗ੍ਰੰਥੀ ਸਿੰਘ ਦਾ ਤੇ ਪ੍ਰਬੰਧਕਾਂ ਦਾ ਤਾਲਮੇਲ ਬਣ ਗਿਆ ਤੇ ਦੋਵੇਂ ਗੁਰਮਤਿ ਨੂੰ ਲੈ ਕੇ ਚੱਲਣ ਲੱਗ ਪਏ, ਉਸ ਵੇਲੇ ਸਾਧ ਸੰਗਤ ਗੁਰੂ ਦੀ ਮੱਤ ਦਾ ਪ੍ਰਕਾਸ਼ ਹੋ ਗਿਆ। ਮੈਂ ਅੱਜ ਵੀ ਕਹਾਂਗਾ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਅੰਦਰ ਗੱਲਾਂ ਬਹੁਤ ਨੇ, ਪਰ ਸੂਈ ਜਿਹੜੀ ਇਜਾਜ਼ਤ ਨਹੀਂ ਦਿੰਦੀ। ਹਾਲੇ ਮੈਂ ਸ਼ਬਦ ਟੱਚ ਵੀ ਨਹੀਂ ਕੀਤਾ, ਕਿਉਂਕਿ ਆਪਾਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਵਿਚਾਰਾ ਕਰਨੀ ਹੈ। ਅਨਾਉਂਸਮੈਂਟ ਵੀ ਹੋਈ, ਇਤਿਹਾਸ ਇਸ ਪੱਖ ਦੇ ਵਿੱਚ ਆਪਾਂ ਗੱਲਾਂ ਕਰਨੀਆਂ। ਮੈਂ ਫਿਰ ਬੇਨਤੀ ਕਰਾਂਗਾ, ਅੱਜ ਵੀ ਗ੍ਰੰਥੀ ਸਿੰਘਾਂ ਦਾ, ਗੁਰੂ ਕੇ ਕੀਰਤਨੀਆਂ ਦਾ, ਪ੍ਰਬੰਧਕਾਂ ਦਾ ਤਾਲਮੇਲ ਇੱਕ ਹੋ ਜਾਵੇ, ਕੋਈ ਝਗੜਾ ਨਹੀਂ, ਸੰਗਤ ਨਹੀਂ ਕੁਝ ਕਹਿੰਦੀ। ਮੈਂ ਫਿਰ ਬੇਨਤੀ ਕਰਾਂਗਾ, ਸੰਗਤ ਨਹੀਂ ਕੁਝ ਕਹਿੰਦੀ, ਸਾਨੂੰ ਆਪਸ ਵਿੱਚ ਤਾਲਮੇਲ ਬਿਠਾਣਾ ਪਵੇਗਾ, ਕਿਉਂਕਿ ਸਾਨੂੰ ਇਹ ਗੱਲ ਜ਼ਰੂਰ ਚੇਤੇ ਰੱਖਣੀ ਪਵੇਗੀ, ਸੇਵਕ ਸਿੱਖ ਪੂਜਨ ਸਭ ਆਵੇਂ, ਸਭ ਗਾਵੇਂ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਆਓ ਟਿਕਾ ਤੁਸੀਂ ਬਣਾਇਆ, ਮੈਂ ਇਹ ਬਚਨ ਤੁਹਾਡੇ ਨਾਲ ਸਾਂਝੇ ਕਰਕੇ ਵਿਚਾਰਾਂ ਨੂੰ ਸੰਕੋਚਨ ਦਾ ਯਤਨ ਕਰਨਾ। ਜਿਹੜਾ ਸ਼ਬਦ ਆਪਾਂ ਆਰੰਭ ਕੀਤਾ ਹੈ, ਇਸ ਦੀ ਵਿਚਾਰ ਕੱਲ੍ਹ ਤੋਂ ਫਿਰ ਆਪਾਂ ਸ਼ੁਰੂ ਕਰਾਂਗੇ। ਮੇਰੀ ਬੇਨਤੀ ਹੈ, ਸਾਰੇ ਇੱਕ ਜ਼ਬਾਨ ਹੋ ਕੇ ਬੋਲਿਓ, ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਨੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਨੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰ ਕਹੈ ਸੋਈ ਭਲ ਮਾਨੋ।
ਗੁਰ ਕਹੈ ਸੋਈ ਭਲ ਮਾਨੋ, ਜੋ ਗੁਰ ਕਹੈ ਸੋਈ ਭਲ ਮਾਨੋ।
ਹਰ ਹਰ ਕਥਾ ਨਿਰਾਲੀ, ਹਰ ਹਰ ਕਥਾ ਨਿਰਾਲੀ।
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 ਜੋ ਗੁਰੂ ਆਖਦਾ ਹੈ, ਉਹਨੂੰ ਅਸੀਂ ਆਪਣੇ ਭਲੇ ਵਿੱਚ ਸਮਝਣਾ, ਸਾਡੇ ਭਲੇ ਵਾਸਤੇ। ਜੋ ਗੁਰ ਕਹੈ ਸੋਈ ਭਲ ਮਾਨੋ। ਫਿਰ ਮਹਾਰਾਜ ਆਖਦੇ ਨੇ, ਦੇਖੋ, ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਵਾਲੀ ਕਥਾ ਜਿਹੜੀ ਹੈ, ਉਹ ਜੀਵਨ ਦੇ ਵਿੱਚ ਅਨੋਖਾ, ਅਨੂਪ, ਅਚਰਜ ਕਰਨ ਵਾਲੀ ਤਬਦੀਲੀ ਲਿਆਵੇ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ। ਇਹ ਰਹਾਉ ਦਾ ਪਦ ਹੈ, ਸ਼ਬਦ ਦਾ ਕੇਂਦਰੀ ਭਾਵ। ਔਰ ਇੱਥੇ ਜਿਹੜਾ ਗੁਰ ਸ਼ਬਦ ਹੈ ਨਾ, ਇਹਨੂੰ ਰਾਰੇ ਨੂੰ ਸਿਹਾਰੀ ਲੱਗੀ ਗੁਰ। ਮਹਾਰਾਜ ਆਖਦੇ ਨੇ, ਗੁਰੂ ਨੇ ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਵਾਲੀ ਆਪਣੀ ਬਾਣੀ, ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਵਾਲੀ ਆਪਣੀ ਬਾਣੀ ਮੇਰੇ ਮਨ ਤੋਂ ਨਿਮਖ ਭਰ ਵੀ ਦੂਰ ਨਹੀਂ ਕੀਤੀ। ਭਾਵ ਮੈਂ ਇਸ ਬਾਣੀ ਦੇ ਨਾਲ ਹਰ ਵੇਲੇ ਜੁੜਿਆ ਰਿਹਾ, ਇਸ ਬਾਣੀ ਨਾਲ ਹਰ ਵੇਲੇ ਜੁੜਿਆ ਰਿਹਾ। ਇਹ ਆਤਮਿਕ ਜੀਵਨ ਦੇਣ ਵਾਲੀ ਏ, ਅੰਮ੍ਰਿਤ ਦੀ ਧਾਰ ਹੈ। ਮੈਨੂੰ ਬੜੀ ਪਿਆਰੀ ਲੱਗਦੀ, ਪਿਆਰੀ ਤੋਂ ਭਾਵ ਮਿੱਠੀ ਲੱਗਦੀ, ਕਿਉਂਕਿ ਗੁਰੂ ਦੀ ਬਾਣੀ ਹੈ ਮਿੱਠੀ।
ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਪਰ ਗੁਰਮੁਖ ਵਿਰਲੇ ਕਿਨੇ ਚਖ ਡੀਠੀ, ਅੰਤਰ ਪ੍ਰਗਾਸ ਮਹਾਰਸ ਪੀਵੈ, ਸੱਚਾ ਸ਼ਬਦ ਧਿਆਵਨਿਆ। ਗੁਰੂ ਦੀ ਜਿਹੜੀ ਬਾਣੀ ਹੈ ਇਹ ਬੜੀ ਮਿੱਠੀ, ਬੜੀ ਮਿੱਠੀ, ਪਰ ਕਿਸੇ ਗੁਰਮੁਖ ਨੂੰ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਸਨਮੁਖ ਹੋ ਕੇ ਇਸ ਬਾਣੀ ਦੇ ਬਾਰੇ ਪਤਾ ਲੱਗਦਾ, ਫਿਰ ਉਹ ਚੱਖ ਕੇ ਦੇਖਦਾ, ਵਾਕਈ ਮਿੱਠੀ, ਵਾਕਈ ਪਿਆਰੀ। ਮਹਾਰਾਜ ਆਖਦੇ ਨੇ ਅੰਮ੍ਰਿਤ ਦੀ ਧਾਰ ਹੈ, ਇਹ ਬਾਣੀ ਦੀ ਬਰਕਤ ਹੈ। ਆਤਮਿਕ ਜੀਵਨ ਦੇਣ ਵਾਲੇ ਦੇ ਨਾਮ ਦੀ ਜਿਹੜੀ ਧਾਰ ਹੈ ਨਾ, ਮੇਰੇ ਅੰਦਰੋਂ ਮੁੱਕਦੀ ਨਹੀਂ, ਇੱਕ ਰਸ ਚੱਲਦੀ ਰਹਿੰਦੀ। ਤੇ ਆਪ ਜੀ ਆਨੰਦ ਸਾਹਿਬ ਦਾ ਪਾਠ ਕਿੰਨੇ ਕਿੰਨੇ ਵਾਰੀ ਕਰਦੇ ਹੋ, ਗੁਰੂ ਘਰ ਵਿੱਚ ਵੀ, ਨਿਤਨੇਮ ਵਿੱਚ ਵੀ ਆਪ ਇਸ ਬਾਣੀ ਨੂੰ ਐਡ ਕਰਦੇ ਹੋ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਆਪ ਜੀ ਪੜ੍ਹਦੇ ਹੋ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਤਾਰੀ ਰੇ। ਗੁਰੂ ਨੇ ਕਿਰਪਾ ਕੀਤੀ, ਮੇਰੇ ਮਨ ਤੋਂ ਨਿਮਖ ਪਰ ਅੱਖ ਦੇ ਚਮਕਣ ਨੂੰ ਜਿੰਨਾ ਸਮਾਂ ਲੱਗਦਾ ਹੈ ਨਾ, ਇੰਨਾ ਸਮਾਂ ਵੀ ਮੇਰੇ ਮਨ ਤੋਂ ਦੂਰ ਨਹੀਂ ਕੀਤੀ। ਇਹ ਬਾਣੀ ਬੜੀ ਮਿੱਠੀ ਹੈ, ਬੜੀ ਪਿਆਰੀ ਹੈ। ਤੇ ਅੰਮ੍ਰਿਤ ਦੀ ਧਾਰ, ਆਤਮਿਕ ਜੀਵਨ ਦੇਣ ਵਾਲੇ ਨਾਮ ਦੀ ਧਾਰ, ਇੱਕ ਰਸ ਇਸ ਬਾਣੀ ਦੀ ਕਿਰਪਾ ਦੇ ਨਾਲ ਮੇਰੇ ਅੰਦਰ ਵਹਿੰਦੀ ਰਹਿੰਦੀ ਹੈ। ਸਾਧ ਸੰਗਤ, ਅੱਜ ਇੰਨੇ ਕੁ ਬਚਨ ਆਪ ਜੀ ਦੇ ਨਾਲ ਸਾਂਝੇ ਕਰਦਾ ਹੋਇਆ ਵਿਚਾਰਾਂ ਨੂੰ ਸੰਕੋਚਦਾ ਹਾਂ। ਬਾਕੀ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਇੱਥੋਂ ਹੀ ਆਰੰਭ ਕਰਕੇ ਗੁਰੂ ਦੀ ਕਿਰਪਾ ਦੇ ਪਾਤਰ ਬਣਨਾ। ਕੁਝ ਇਤਿਹਾਸਕ ਪੱਖ ਜਿਹੜੇ ਨੇ ਉਹ ਆਪ ਜੀ ਦੇ ਨਾਲ ਸਾਂਝੇ ਕਰਨ ਦਾ ਯਤਨ ਕਰਾਂਗਾ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਪ੍ਰਬੰਧਕ ਸੱਜਣਾ ਨੇ ਮਿਲ ਕੇ ਆਪ ਜੀ ਨੂੰ ਸਾਧ ਸੰਗਤ ਪ੍ਰੇਰਣਾ ਕੀਤੀ ਹੈ ਤੇ ਤਿੰਨ ਦਿਨ ਦੀ ਸੇਵਾ ਜਿਹੜੀ ਹੈ ਉਹ ਬਖਸ਼ੀ ਹੈ, ਦੋ ਦਿਨ ਬਾਕੀ ਨੇ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਵੀ ਜੁੜੋ ਤੇ ਹੋਰਨਾਂ ਨੂੰ ਵੀ ਜੋੜ ਕੇ ਆਪ ਜਪੈ ਅਵਰਾ ਨਾਮ ਜਪਾਵੇ ਵਾਲੀ ਜਿਹੜੀ ਗੱਲ ਹੈ ਉਹਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।